ਦੁਨੀਆ ਦੇ ਵਿਚਕਾਰ ਵੇ ਗਾਜ਼ਾ, ਖੜ੍ਹਾ ਹੈ ਬਾਹਾਂ ਖਿਲਾਰ ਵੇ ਗਾਜ਼ਾ। ਮਾਵਾਂ ਕੁੱਟੀਆਂ, ਭੈਣਾਂ ਲੁੱਟੀਆਂ, ਪਤਾ ਨਹੀਂ ਕਿਹੜੇ ਖੂਹੀਂ ਸੁੱਟੀਆਂ। ਕਰਦਾ ਫਿਰੇ ਪੁਕਾਰ ਵੇ ਗਾਜ਼ਾ, ਦੁਨੀਆ ਦੇ ਵਿਚਕਾਰ ਵੇ ਗਾਜ਼ਾ, ਖੜ੍ਹਾ ਹੈ ਬਾਹਾਂ ਖਿਲਾਰ ਵੇ ਗਾਜ਼ਾ। ਬੱਚਿਆਂ ਦੇ ਤਨ ਪਿੰਜਰ ਬਣ ਗਏ, ਰੋਟੀ ਅੱਗੇ ਹਾਕਮ ਤਣ ਗਏ, ਹੋ ਗਿਆ ਅੱਜ ਖੁਆਰ ਵੇ ਗਾਜ਼ਾ, ਦੁਨੀਆ ਦੇ ਵਿਚਕਾਰ ਵੇ ਗਾਜ਼ਾ। ਜਿਉਣ ਦੀ ਤਾਂਘ ਕਦੇ ਨਾ ਮੁੱਕੇ, ਭਾਵੇਂ ਪਲ ਪਲ ਸਾਹ ਨੇ ਸੁੱਕੇ, ਕਰਦਾ ਚੀਕ ਪੁਕਾਰ ਵੇ ਗਾਜ਼ਾ, ਦੁਨੀਆ ਦੇ ਵਿਚਕਾਰ ਵੇ ਗਾਜ਼ਾ। ਫਲਸਤੀਨ ਦੀ ਅੱਖ ਦਾ ਤਾਰਾ, ਗਾਜ਼ਾ ਫਿਰਦਾ ਮਾਰਾ ਮਾਰਾ, ਪਿਸੇ ਦੋ ਪੁੜਾਂ ਵਿਚਕਾਰ ਵੇ ਗਾਜ਼ਾ, ਦੁਨੀਆ ਦੇ ਵਿਚਕਾਰ ਵੇ ਗਾਜ਼ਾ, ਕਰਦਾ ਫਿਰੇ ਪੁਕਾਰ ਵੇ ਗਾਜ਼ਾ। ਕਲਮਾਂ ਵਿੱਚੋਂ ਸਿਆਹੀ ਮੁੱਕੀ, ਮਾਵਾਂ ਦੀ ਅੱਖ ਰੋਂਦਿਆਂ ਸੁੱਕੀ, ਹੱਸਣ ਹਾਸੇ ਗਵਾਰ ਵੇ ਗਾਜ਼ਾ, ਦੁਨੀਆ ਦੇ ਵਿਚਕਾਰ ਵੇ ਗਾਜ਼ਾ, ਖੜ੍ਹਾ ਹੈ ਬਾਹਾਂ ਖਿਲਾਰ ਵੇ ਗਾਜ਼ਾ। ਧੰਨਵਾਦ ਸਾਥੀਓ।